ਮੈਂ ਵੇਖਣ ਡਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ, ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਹੈ ਜਦ ਇਹ ਉਹਦੇ ਗਲ 'ਚ ਸਰੋਪਾ ਪਾਉਂਦਾ ਸੀ। ਹੁਣ ਅਸਲ 'ਚ ਜੱਗੂ ਭਗਵਾਨਪੁਰੀਆ ਦਾ ਟੱਬਰ ਬੜਾ ਸਿਆਣਾ, ਪਿਛਲੇ 5 ਸਾਲ ਉਹ ਸੁੱਖੀ ਨਾਲ ਰਹੇ ਆ, ਹੁਣ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ। ਮਗਰ ਗੈਂਗਸਟਰਾਂ ਦਾ ਬੋਲਬਾਲਾ ਇਸ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ, ਜੇਲ੍ਹਾਂ 'ਚ ਫੋਨ ਜਾ ਰਹੇ ਆ। ਤੁਸੀਂ ਇਹ ਵੇਖੋ, ਜਿੱਥੇ ਕੋਈ ਫੋਨ ਅਲਾਊਡ ਨਹੀਂ, ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਚ, ਮਗਰ ਡਰਦੇ ਕਈ ਦੇਣਾ ਵੀ ਨਹੀਂ ਚਾਹੁੰਦੇ, ਕਹਿੰਦੇ ਤੁਹਾਨੂੰ ਦਿਨ ਨਹੀਂ ਚਾਰ ਟੱਪਣ ਦੇਵਾਂਗੇ।
ਮਜੀਠੀਆ ਸਾਹਿਬ, ਇੱਕ ਆਖਰੀ ਸਵਾਲ ਹੈ। ਭਗਵੰਤ ਸਿੰਘ ਮਾਨ ਹੋਰਾਂ ਦੀ ਅਸੀਂ ਗੱਲ ਕਰ ਲਈਏ, ਸੀਐਮ ਪੰਜਾਬ ਦੀ, ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਧਵਾ ਨੂੰ ਲਾਹ ਦਿੱਤਾ ਗਿਆ ਹੈ। ਉਸ ਤੋਂ ਬਾਅਦ ਬਲਤੇਜ ਪੰਨੂ ਹੋਰਾਂ ਨੂੰ ਲਾਹ ਦਿੱਤਾ ਗਿਆ ਹੈ। ਓਐਸਡੀ ਜਿਹੜੇ ਨੇ ਉਹਨਾਂ ਦੇ ਲਾਹੁਣ ਦੀ ਕਗਾਰ ਤੇ ਨੇ। ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਹੈ?
ਹਾਲੇ ਤਾਂ ਯਾਰ ਉਹਦੇ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ, ਐਡਵਾਈਜ਼ਰ ਜੇ ਲੱਥਣ ਡਏ ਆ। ਪੰਨੂ ਹਲੇ ਲਾਇਆ ਕਿ ਨਹੀਂ ਲਾਇਆ, ਹਲੇ ਦੇਖਣ ਦੀ ਗੱਲ ਆ, ਲਾਹ ਦੇਣਾ ਉਹਨੂੰ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ, ਉਹਦੇ ਓਐਸਡੀ ਨੇ। ਉਹਨੇ ਕਰੋੜਾਂ ਦਾ ਹਵਾਲਾ, ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ। ਇਹ ਕਈ ਭੱਜਣੇ ਆ, ਪੰਨੂ ਵੀ ਆਪ ਐਨਆਰਆਈ ਆ, ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟਰਾਂਸਪਲਾਂਟ ਪਹਿਲਾਂ ਹੋਊਗਾ, ਗੱਲ ਤਾਂ ਇੰਨੀ ਵੇਖਣ ਵਾਲੀ ਹੈ।
Thank you.
Thank you.
ਵਾੜੀ ਯਾਰ।